ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਵੀ ਜਿਹੜੀਆਂ ਉਹਨਾਂ ਦੀਆਂ ਮੰਗਾਂ ਮੰਨੀਆਂ ਹੋਈਆਂ ਹੈ, ਉਹ ਲਾਗੂ ਕਰਨ।
ਸੁਣਾ ਕੇ ਇਤਿਹਾਸਕ ਇਤਿਹਾਸ ਸੁਣਾ
ਤੇ ਬਹੁਤ ਦਿਨ ਹੋ ਗਏ ਹੁਣ ਵੀ ਇਹਨਾਂ ਨੂੰ ਭੁੱਖ ਹੜਤਾਲ ਤੇ ਬੈਠਿਆਂ ਨੂੰ,
ਕਰਮਜੀਤ ਸਿੰਘ
ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ।
ਜਿਹਨਾਂ ਨੂੰ ਕਿ ਤੁਸੀਂ
ਕੋਈ ਫਰਕ ਨਹੀਂ ਹੈ ਸਰਕਾਰ ਨੂੰ, ਕੋਈ ਜੀਵੇ ਕੋਈ ਮਰੇ। ਕਿੰਨੇ
ਵਿਚਾਰ ਜਿਹੜੇ ਉਹ ਰੱਖਣਗੇ। ਸੋ ਮੈਂ ਬੇਨਤੀ
ਕਿੰਨੇ ਆਪਣੇ ਕਿਸਾਨ ਆਗੂ ਸ਼ਹੀਦ ਹੋ ਗਏ ਇਸ ਸੰਘਰਸ਼ ਦੇ ਵਿੱਚ, ਕਿਸਾਨੀ ਵਿੱਚ, ਪਰ ਕੋਈ ਸਰਕਾਰ ਨੂੰ ਪਰਵਾਹ ਨਹੀਂ ਹੈ, ਕੋਈ ਫਰਕ ਨਹੀਂ ਹੈ।
ਕੀ ਲੱਗਦਾ ਰਸਤਾ ਕੀ ਨਿਕਲੇਗਾ ਜੀ? ਇਹ ਡੱਲੇਵਾਲ ਦੀ ਹਾਲਤ ਤੁਹਾਡੇ ਸਾਹਮਣੇ ਹੈ।
ਜੋ ਛੇਵੇਂ ਪਾਤਸ਼ਾਹ ਨੇ
ਮੈਨੂੰ ਤਾਂ ਜੀ ਕੋਈ ਸਰਕਾਰ ਇਸ ਮਸਲੇ ਤੇ ਗੰਭੀਰ ਹੀ ਨਹੀਂ ਲੱਗਦੀ।
ਜਿਹੜਾ ਕਿ ਜੰਗ ਦੇ ਮੈਦਾਨ
ਸਰਕਾਰ ਨੂੰ ਮੈਨੂੰ ਤਾਂ ਲੱਗਦਾ ਵੀ ਕੋਈ ਫਰਕ ਹੀ ਨਹੀਂ ਹੈ ਮੋਦੀ ਸਾਹਿਬ ਨੂੰ ਜਾਂ ਸਰਕਾਰ ਨੂੰ ਵੀ, ਕਿਉਂਕਿ ਦੇਖੋ ਜਿਹੜੀਆਂ ਹੁਣ ਇੱਕ ਦਿਨ ਪਿੱਛੇ ਜੇ ਵਾਈਸ ਪ੍ਰੈਜ਼ੀਡੈਂਟ ਨੇ ਵੀ ਬਹੁਤ ਗੰਭੀਰਤਾ ਨਾਲ ਕਿਹਾ ਸੀ ਵੀ ਜਿਹੜੀਆਂ ਤੁਸੀਂ ਸ਼ਰਤਾਂ ਮੰਨੀਆਂ ਉਹ ਲਾਗੂ ਕਿਉਂ ਨਹੀਂ ਕਰਦੇ, ਪਰ ਨਹੀਂ ਕੀਤੀਆਂ, ਫੇਰ ਵੀ ਕੋਈ ਵਿਚਾਰ ਨਹੀਂ ਹੋਇਆ।
ਫਿਰ ਲੜਾਈ ਜਿਹੜੀਆਂ ਉਹ
ਬਹੁਤ ਮਤਲਬ ਗੰਭੀਰ ਗੱਲ ਹੈ ਕਿ ਇੰਨਾ ਲੰਬਾ ਸੰਘਰਸ਼ ਚੱਲਦਾ ਆ ਰਿਹਾ ਹੈ ਕਿਸੇ ਸੂਬੇ ਦੇ ਵਿੱਚ ਤੇ ਸਰਕਾਰ ਬਿਲਕੁਲ ਵੀ ਪਰਵਾਹ ਨਹੀਂ ਹੈ। ਸੰਘਰਸ਼ ਦਿੱਲੀ ਵੀ ਚੱਲਿਆ, ਹੁਣ ਫੇਰ ਪੰਜਾਬ 'ਚ ਵੀ ਕਿੰਨੀ ਦੇਰ ਤੋਂ ਚੱਲਿਆ, ਦਿੱਲੀ ਬਾਰਡਰ ਤੇ ਚੱਲਿਆ, ਕਈ ਬਾਰਡਰਾਂ ਤੇ, ਇੱਕ ਥਾਂ ਤੇ ਨਹੀਂ ਹੈ, ਤਿੰਨ ਥਾਂ ਤੇ ਬੈਠੇ ਆ, ਤਿੰਨ ਚਾਰ ਥਾਂ ਤੇ ਕਿਸਾਨ ਬੈਠੇ ਆ ਆਪਣੀਆਂ ਮੰਗਾਂ ਮਨਾਉਣ ਵਾਸਤੇ। ਸਰਕਾਰ ਨੂੰ ਮੰਨਣੀਆਂ ਚਾਹੀਦੀਆਂ ਹੈ, ਸੁਣਨੀ ਚਾਹੀਦੀ ਹੈ ਕਿਸਾਨਾਂ ਦੀ। ਕਿਸਾਨ ਜੇ ਖੇਤੀ ਕਰਦਾ ਹੈ ਤਾਂ ਹੀ ਲੋਕਾਂ ਦਾ ਢਿੱਡ ਭਰਦਾ ਹੈ, ਤਾਂ ਹੀ ਦੇਸ਼ ਦਾ ਢਿੱਡ ਭਰਦਾ ਹੈ। ਜੇ
ਉਪ ਰਾਸ਼ਟਰਪਤੀ ਜੀ ਵੱਲੋਂ ਚਿੱਠੀ
ਗੱਲ ਹੁਣ ਅੱਗੇ ਤੁਰੇਗੀ ਕਿਵੇਂ?
ਗੱਲ ਹੁਣ ਮੈਂ ਵੀ ਦੇਖਦਾ ਜੀ, ਮੈਂ ਕਿਸਾਨ ਦੇ ਜਿਹੜੇ ਆਪਣੇ ਮੰਤਰੀ ਹੈ, ਖੇਤੀਬਾੜੀ ਮੰਤਰੀ, ਉਹਨਾਂ ਨੂੰ ਜਾ ਕੇ ਮਿਲੂੰਗਾ, ਪਰ ਦੇਖਦੇ ਹਾਂ ਕੀ ਨਤੀਜਾ ਆਉਂਦਾ ਹੈ। ਸਰਕਾਰ ਨੂੰ ਮਤਲਬ ਜੋ ਉਹਨਾਂ ਨੇ ਸ਼ਰਤਾਂ ਮੰਨੀਆਂ ਸੀ ਉਹ ਤਾਂ ਬਿਨਾਂ ਕਿਸੇ ਸ਼ਰਤ ਤੋਂ ਲਾਗੂ ਕਰਨੀਆਂ ਚਾਹੀਦੀਆਂ, ਪਰ ਸਰਕਾਰ ਉਸ ਗੱਲ ਤੇ ਵੀ ਨਹੀਂ ਨਾ ਆ ਰਹੀ। ਬਹੁਤ ਗੰਭੀਰਤਾ ਦੀ ਗੱਲ।
ਉਪ ਰਾਸ਼ਟਰਪਤੀ ਜੀ ਨੂੰ ਚਿੱਠੀ ਵੀ ਲਿਖੀ ਗਈ ਹੈ ਇਹਨਾਂ ਵੱਲੋਂ।
ਹਾਂਜੀ, ਸਾਰਾ ਕੁਝ ਉਪ ਰਾਸ਼ਟਰਪਤੀ ਜੀ ਨੇ ਤਾਂ ਹੱਕ 'ਚ ਬੋਲੇ ਹੀ ਹੈ। ਮੈਂ ਪਿੱਛੇ ਜੇ ਸਪੀਚ ਸੁਣੀ ਹੈ ਉਹਨਾਂ ਦੀ ਬਈ ਆਪਣਾ ਲਾਗੂ ਕਰੋ, ਪਰ ਨਹੀਂ।
ਕੀਤਾ ਜਾ ਰਿਹਾ ਉਹਨਾਂ ਦਾ। ਖਨੌਰੀ ਬਾਰਡਰ ਤੋਂ ਤਸਵੀਰਾਂ ਦਿਖਾ ਰਹੇ ਤੁਹਾਨੂੰ, ਜੋ ਜਗਜੀਤ ਡੱਲੇਵਾਲ ਦਾ ਅੱਜ ਮੈਡੀਕਲ ਚੈੱਕਅਪ ਕੀਤਾ ਜਾ ਰਿਹਾ ਹੈ।
ਲੇਕਿਨ ਇੱਥੇ ਲਾਗੇ ਰਾਸ਼ਨ ਆ ਸਿਮਰਨ
ਰੋਜ਼ ਇਹਨਾਂ ਵੱਲੋਂ ਦਿਨ ਦੇ ਵਿੱਚ ਚਾਰ ਵਾਰ ਜੋ ਇਹਨਾਂ ਦਾ ਮੈਡੀਕਲ ਟੈਸਟ ਹੈ ਉਹ ਕੀਤਾ ਜਾਂਦਾ ਹੈ।
ਦੀ ਜਿਹੜੀ ਟੀਮ ਹੈ, ਉਹਨਾਂ ਦਾ ਮੈਡੀਕਲ ਚੈੱਕਅਪ ਕਰ ਰਹੀ ਹੈ।
ਸਾਰਾ ਕੁਝ ਉਹਨਾਂ ਦਾ ਟੈਸਟ ਕੀਤੇ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਹਨਾਂ ਦੀ ਈਸੀਜੀ ਵਗੈਰਾ ਜਾਂ ਬਲੱਡ ਪ੍ਰੈਸ਼ਰ ਵਗੈਰਾ ਸਾਰਾ ਕੁਝ ਚੈੱਕ ਕੀਤਾ ਜਾ ਰਿਹਾ ਹੈ।
ਜਿਹੜੀ ਮਸ਼ੀਨ ਹੈ, ਉਹਨਾਂ ਦੀ ਬਾਂਹ ਤੇ ਬੰਨ੍ਹ ਦਿੱਤੀ ਗਈ ਹੈ।
ਆਧੁਨਿਕ ਮਸ਼ੀਨਾਂ ਦੇ ਨਾਲ ਜਿਹੜਾ ਉਹਨਾਂ ਦਾ ਚੈੱਕਅਪ ਹੈ ਡਾਕਟਰ ਸਵੈਮਾਨ ਦੀ ਟੀਮ ਵੱਲੋਂ ਕੀਤਾ ਗਿਆ ਹੈ। ਪਿਛਲੇ ਪੰਦਰਾਂ ਦਿਨਾਂ ਤੋਂ ਜਗਜੀਤ ਡੱਲੇਵਾਲ ਬੈਠੇ ਨੇ।
ਸਿਰਫ ਤੇ ਸਿਰਫ ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।